ਸੁਖਬੀਰ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸਿਓ, ਕਿਹੜੀ ਝੰਡੀ ਦੇ ਰਹੇ ਹੋ ਟਰੱਕ ਨੂੰ, ਕੀ ਚੀਜ਼ ਹੈ ਇੱਥੇ, ਕਿੰਨਾ ਤੇ ਮਦਦ ਭੇਜੀ ਹੈ?
ਜਿਵੇਂ ਮੈਂ ਡੇਢ ਮਹੀਨਾ ਪਹਿਲੇ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਹਰ ਕਿਸਮ ਦੀ ਜੋ ਲੋੜ ਹੈ ਹੜ੍ਹ ਪੀੜਤ ਇਲਾਕੇ ਵਾਸਤੇ, ਉਹਦੀ ਅਸੀਂ ਪੂਰੀ ਜ਼ਿੰਮੇਵਾਰੀ ਲਵਾਂਗੇ। ਤੇ ਉਸ ਸੰਬੰਧ ਵਿੱਚ ਅਸੀਂ ਜਿਵੇਂ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਸੀ, ਉਹ ਇੰਤਜ਼ਾਮ ਕੀਤਾ, ਫਿਰ ਰਾਸ਼ਨ ਦੀ ਲੋੜ ਸੀ, ਉਹ ਇੰਤਜ਼ਾਮ ਕੀਤਾ, ਤਰਪਾਲਾਂ ਦੀ ਲੋੜ ਸੀ, ਮੱਛਰਦਾਨੀਆਂ ਦੀ ਲੋੜ ਸੀ, ਇਲਾਕੇ ਸਪਰੇਅ ਕਰਨ ਦੀ ਲੋੜ ਸੀ, ਉਹ ਸਾਰਾ ਅਸੀਂ ਕਰਕੇ ਉਹ ਕੀਤਾ। ਤੇ ਅਸੀਂ ਆਹ ਵੀ ਕਿਹਾ ਸੀ ਕਿ ਅਸੀਂ ਜ਼ਮੀਨ ਜਿੱਥੇ ਕਿਸਾਨ ਦੀ ਫਸਲ ਤਬਾਹ ਹੋ ਗਈ, ਕਿਸਾਨਾਂ ਦੀ ਬੜੀ ਮੰਗ ਹੈ ਕਿ ਸਾਨੂੰ ਬੀਜ ਵੀ ਦਿੱਤਾ ਜਾਏ। ਸੋ ਅੱਜ ਬੀਜ ਦੇਣ ਦੀ ਗੱਲ ਸ਼ੁਰੂਆਤ ਹੋਈ ਹੈ। ਬਠਿੰਡਾ ਦਿਹਾਤੀ ਹਲਕੇ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ, ਸਾਡੇ ਵਰਕਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰਿਆਂ ਨੇ ਆਪਣਾ ਯੋਗਦਾਨ ਪਾ ਕੇ ਅੱਜ ਅਜਨਾਲੇ ਹਲਕੇ 'ਚ ਆ ਵੱਡਾ ਟਰੱਕ 500 ਕੁਇੰਟਲ ਬੀ, ਅਗਲੀ ਫਸਲ ਵਾਸਤੇ ਬੀ 500 ਕੁਇੰਟਲ ਅੱਜ ਅਜਨਾਲੇ ਭੇਜ ਰਹੇ ਹਾਂ। ਤੇ ਅਗਲੇ ਦਿਨਾਂ 'ਚ ਅਸੀਂ ਤਕਰੀਬਨ ਹਰ ਹਲਕੇ 'ਚ ਹੁਣ ਬੀ ਦੀ ਸੇਵਾ ਜਿਹੜੀ ਅਸੀਂ ਅੱਜ ਤੋਂ ਸ਼ੁਰੂ ਹੋ ਗਈ ਹੈ ਤੇ ਬਾਕੀ ਹਲਕਿਆਂ 'ਚ ਵੀ ਅਸੀਂ ਬੀ ਵੰਡਾਂਗੇ।
BBMB ਦੇ ਵਿੱਚ ਰਾਜਸਥਾਨ ਨੂੰ ਵੀ ਹਿੱਸੇਦਾਰੀ ਬਣਾ ਰਹੇ ਆ ਜੀ।
ਦੇਖੋ, ਆ ਜਦੋਂ ਦੀ ਝਾੜੂ ਵਾਲੀ ਸਰਕਾਰ ਹੈ, ਇਹਨੇ ਸਾਰਾ ਕੁਛ ਹੀ ਪੰਜਾਬ ਦਾ ਤਬਾਹ ਕਰਤਾ। ਜਿਹੜੇ ਆਪਣਾ ਭਾਖੜਾ ਡੈਮ ਉੱਤੇ ਆਪਣਾ ਕੰਟਰੋਲ ਸੀ, ਆ ਵੀ ਸੈਂਟਰ ਨੂੰ ਦੇਤਾ। ਤੇ ਹੁਣ ਜਿਹੜਾ ਹੁਣ ਵੱਡਾ ਕੰਮ ਕਰ ਰਹੇ ਆ, ਹੁਣ ਰਾਜਸਥਾਨ ਵਰਗੇ ਸੂਬੇ ਤੇ ਹਿਮਾਚਲ ਜਿਹਦਾ ਕੋਈ ਪਹਿਲੇ ਲੈਣਾ ਦੇਣਾ ਸੀ, ਉਹਨੂੰ ਵੀ ਅਮੈਂਡਮੈਂਟ ਕਰਾ ਰਹੇ ਆ ਵਿੱਚ ਇੱਥੇ ਲਿਆਉਣ ਵਾਸਤੇ। ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਪੰਜਾਬ ਵਿੱਚ। ਜੋ ਪੰਜਾਬ ਦੀ ਤਾਕਤ ਸੀ, ਆਪਣਾ ਪਾਣੀ ਸੀ, ਇਸ ਜਿੰਨਾ ਦੇ ਆ ਇਹਨਾਂ ਨੇ ਤਾਂ ਸਾਰਾ ਕੁਝ ਹੀ ਦੇ ਦੇਣਾ, ਕੋਈ ਰਹਿਣਾ ਹੀ ਨਹੀਂ ਹੈ। ਆ ਮੈਂ ਤਾਂ ਸਟਰੋਂਗਲੀ ਕਹਿਣਾ ਚਾਹੁੰਦਾ, ਅਕਾਲੀ ਦਲ ਆ ਨਹੀਂ ਹੋਣ ਦਊਗਾ, ਇਹਦੀ ਲੜਾਈ ਲੜੋ।
ਬਾਦਲ ਸਾਹਿਬ, ਜੇ ਗੱਲ ਕਰੀਏ ਏਡੀਜੀਪੀ ਦੀ ਹੱਤਿਆ ਨੂੰ ਕਿਵੇਂ ਦੇਖਦੇ ਹੋ
ਕੱਲ ਇੰਨੇ ਪੈਸੇ ਰਿਲੀਜ਼ ਕੀਤੇ ਗਏ ਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਦੁੱਖ ਦੀ ਗੱਲ ਹੈ।
ਜੋ ਹਰਿਆਣੇ ਵਿੱਚ?
ਕਾਨੂੰਨ ਇੱਕ ਬੜਾ ਕਲੀਅਰ ਹੈ ਕਿ ਜੋ ਕੋਈ ਸੁਸਾਈਡ ਕਰਦਾ ਤੇ ਸੁਸਾਈਡ ਨੋਟ 'ਚ ਲਿਖਿਆ ਹੈ, ਉਸ ਬੰਦੇ ਤੇ ਪਰਚਾ ਹੁੰਦਾ ਹੀ ਹੁੰਦਾ ਹੈ। ਹੁਣ ADGP ਹੋਏ, ਆਪਾਂ DGP ਦੇ ਨਾਂ ਲਿੱਤਾ ਹੋਏ ਤੇ ਹਲੇ ਤੱਕ ਹਰਿਆਣਾ ਸਰਕਾਰ ਕੁਝ ਨਹੀਂ ਕਰ ਰਹੀ। ਇਹਦਾ ਮਤਲਬ ਕੀ ਹੈ? ਬਚਾਉਣਾ ਚਾਹੁੰਦੇ ਹੈ। ਇੱਕ ਐਡਾ ਸੀਨੀਅਰ ਅਫਸਰ ਨੇ ਫਰਸਟ੍ਰੇਸ਼ਨ ਹੋ ਕੇ, ਕਿਉਂਕਿ ਉਹਨਾਂ ਤੋਂ ਇੰਨਾ ਧੱਕਾ ਕੀਤਾ ਗਿਆ ਉਹਦੇ ਨਾਲ ਕਿ ਸੀਨੀਅਰ ADGP level ਦਾ ਬੰਦਾ ਸੁਸਾਈਡ ਕਰ ਸਕਦਾ ਹੈ ਤੇ ਉਹਨੂੰ ਇਨਸਾਫ ਨਹੀਂ ਮਿਲੂਗਾ ਤੇ ਫਿਰ ਆਮ ਜਨਤਾ ਨੂੰ ਕਿੱਥੇ ਮਿਲੂਗਾ?
ਬਾਦਲ ਸਾਹਿਬ।
ਸੁਖਬੀਰ ਜੀ, ਤਰਨ ਤਾਰਨ ਜਿਹੜਾ ਤੁਹਾਡਾ ਉਮੀਦਵਾਰ ਹੈ, ਕਾਂਗਰਸ ਐਲੀਗੇਸ਼ਨ ਲਾ ਰਹੀ ਗੈਂਗਸਟਰ ਦੀ ਪਾਰਟੀ ਨੂੰ ਟਿਕਟ ਦੇ ਦਿੱਤੀ ਜਾਂਦੀ।
ਦੇਖੋ, ਜੇ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿੰਦੇ ਆ ਕਾਂਗਰਸ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਆ ਉਹ ਲੋਕ ਹੈ, ਜਦੋਂ ਕਾਂਗਰਸ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ, ਇਸ ਪਰਿਵਾਰ ਦੇ ਮੁਖੀ ਨੇ ਉਦੋਂ ਫੌਜ ਛੱਡਤੀ ਸੀ, ਉਹਨੂੰ ਇੰਨਾ ਦੁੱਖ ਆਇਆ ਸੀ। ਜੇ ਇਹਨੂੰ ਗੈਂਗਸਟਰ ਕਹਿੰਦੇ ਆ ਤੇ ਇਹਦਾ ਮਤਲਬ ਹੈ ਇਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ, ਕੌਮ ਦੇ ਇਤਿਹਾਸ ਬਾਰੇ ਕੋਈ ਪਤਾ ਨਹੀਂ।